ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਹੋ ਜੀ? ਅੱਜ ਆਪਣਾ ਵਿਸ਼ਾ ਹੈਗਾ ਜੀ ਗੇਂਦੇ ਦੇ ਬਾਰੇ। ਗਰਮੀਆਂ ਦੇ ਵਿੱਚ ਗੇਂਦੇ ਦੀ ਡਿਮਾਂਡ ਬਹੁਤ ਹੋ ਜਾਂਦੀ ਹੈ ਜੀ, ਗੇਂਦੇ ਦੇ ਫੁੱਲ ਦੀ, ਅਤੇ ਬਹੁਤ ਘੱਟ ਲੋਕ ਲਾਉਂਦੇ ਨੇ। ਜਿਹੜੇ ਲਾਉਂਦੇ ਨੇ, ਬਹੁਤ ਘੱਟ ਗਿਣਤੀ ਦੇ ਵਿੱਚ ਕਿਸਾਨ ਨੇ ਆਪਣੇ। ਪਰ ਅਸੀਂ ਇਸ ਵਾਰੀ ਟਰਾਈ ਕੀਤੀ ਹੈ ਜੀ, ਅਤੇ ਆਪਾਂ ਤਕਰੀਬਨ ਆਪਣੀ ਇਹ ਜਿਹੜੀ ਹੈਗੀ ਆਪਣਾ ਗੇਂਦੇ ਦੀ ਕਿਸਮ ਸਵਾ ਕੁ ਮਹੀਨੇ ਦੇ ਗੇੜ ਦੇ ਉੱਪਰ ਹੋ ਰਹੀ ਆ। ਅਸੀਂ ਬੈੱਡ ਬਣਾ ਕੇ ਅਤੇ ਉੱਪਰ ਲਾਏ ਨੇ। ਪਲੱਸ ਜਿਹੜੀ ਗਰੋਥ ਹੈਗੀ ਆ, ਬਹੁਤ ਵਧੀਆ ਹੋ ਰਹੀ ਬੂਟਿਆਂ ਦੀ। ਪਰ ਜਿਹੜਾ ਇੱਕ ਪੁਆਇੰਟ ਹੈਗਾ ਜੀ, ਉਹ ਇਹ ਹੈਗਾ ਵੀ ਕਦੇ ਪਾਣੀ ਬਹੁਤ ਜ਼ਰੂਰੀ ਹੈ ਗੇਂਦੇ ਨੂੰ, ਵੀ ਪਾਣੀ ਦੀ ਇਹ ਘਾਟ ਬਹੁਤ ਮਹਿਸੂਸ ਕਰਦਾ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਆ ਅਤੇ ਉਹਦੇ ਨਾਲ ਕੀ ਆ, ਇਹ ਪਲਾਂਟ ਹੁੰਦੇ ਛੋਟੇ ਨੇ, ਪਰ ਉਹ ਕਹਿੰਦੇ ਨਮੀ ਭਾਲਦੇ ਨੇ ਨਾਲ ਦੀ ਨਾਲ। ਫਿਰ ਅਸੀਂ ਬੈੱਡ 'ਤੇ ਬਣਾ ਕੇ ਲਾਇਆ ਸੀ ਖਾਲੀਆਂ 'ਚ, ਕਿ ਪਾਣੀ ਘੱਟ ਵੀ ਲੱਗੇ ਅਤੇ ਪਾਣੀ ਨਾਲ ਦੀ ਨਾਲ ਜੀਰ ਵੀ ਜਾਵੇ ਛੇਤੀ। ਅਤੇ ਸੋ ਕਿੱਦਾਂ ਲੱਗਾ ਤੁਹਾਨੂੰ ਇਹ ਆਪਣਾ ਉਪਰਾਲਾ? ਇਸ ਵਾਰ ਟਰਾਈ ਕਰਕੇ ਦੇਖਦੇ ਹਾਂ ਗੇਂਦੇ ਦਾ, ਅਤੇ ਅਗਰ ਅੱਛਾ ਰਿਹਾ ਜਾਂ ਫਲਾਵਰਿੰਗ ਵਧੀਆ ਆਈ ਇਹਨਾਂ ਦੀ, ਫਿਰ ਤੁਹਾਡੇ ਨਾਲ ਦੂਜੀ ਵੀਡੀਓ ਸਾਂਝੀ ਕਰਾਂਗੇ। ਓਕੇ ਬਾਈ, ਸਤਿ ਸ਼੍ਰੀ ਅਕਾਲ।